ਭਾਈ ਭਤੀਜਾਵਾਦ, ਪਰਿਵਾਰਵਾਦ ਤੋਂ ਬਾਹਰ ਉੱਠਿਆ ਨਹੀਂ। ਉਹ ਹਰ ਇੱਕ ਲੀਡਰ ਚਾਹੁੰਦਾ ਮੇਰਾ ਅਗਾਂਹ ਬੱਚਾ ਹੋਵੇ। ਪੈਂਤੀ ਤੀਹ ਸਾਲ ਤੋਂ ਇੱਕੋ ਪਰਿਵਾਰ ਦੇ ਕਬਜ਼ੇ ਥੱਲੇ ਸਾਡਾ ਸਾਰਾ ਸਿਸਟਮ ਆ ਗਿਆ, ਜਿਨ੍ਹਾਂ ਨੇ ਤਹਿਸ ਨਹਿਸ ਕਰਤਾ। ਇਹਨਾਂ ਨੇ ਮੱਸੇ ਰੰਗੜ ਨੂੰ ਵੀ ਮਾਤ ਪਾਤਾ। ਮੱਸੇ ਰੰਗੜ ਦਾ ਕੱਦ ਵੀ ਇਹਨਾਂ ਤੋਂ ਛੋਟਾ ਲੱਗਦਾ। ਜਦੋਂ ਕਿਤੇ akal takhat ਸਾਹਿਬ ਦਾ jathedar ਐਲਾਨ ਕਰਦਾ ਸੀ, ਦੇਸ਼ਾਂ ਵਿਦੇਸ਼ਾਂ ਵਿੱਚ ਧੁੰਮ ਪੈ ਜਾਂਦੀ।
ਹੂੰ
ਅੱਜ ਉਹਨਾਂ ਨੂੰ ਡੀਸੀ ਟਾਈਮ ਨਹੀਂ ਦਿੰਦਾ ਜਦ ਅੰਮ੍ਰਿਤਸਰ ਦਾ। ਕਾਰਨ ਕੀ ਹੈ? ਉਹ ਸਾਰਾ ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਕੀਤਾ। ਇਹ ਹੁਣ ਬੰਦੀ ਸਿੰਘਾਂ ਦੀ ਅੱਜ ਅੱਜ ਵੀ ਗੱਲ ਕਰਦੇ ਆ, ਪਰ ਕਿਹੜੇ ਮੂੰਹ ਨਾਲ ਕਰਦਾ ਅਕਾਲੀ ਦਲ, ਮੈਨੂੰ ਇਹ ਨਹੀਂ ਸਮਝ ਲੱਗੀ।
ਹੂੰ
ਇਹਨਾਂ ਨੇ ਤਾਂ ਰੋਕਿਆ, ਇਹ ਤਾਂ ਕਹਿੰਦੇ ਰਹੇ ਵੀ ਇਹ ਰਿਹਾ ਨਹੀਂ ਹੋਣੇ ਚਾਹੀਦੇ, ਇਹਨੂੰ ਪੰਜਾਬ ਸ਼ਿਫਟ ਨਾ ਕਰੋ, ਸਾਡਾ ਬਹੁਤ ਨੁਕਸਾਨ ਕਰੂ।
ਹੂੰ
ਜਿੰਨਾ ਚਿਰ ਪਰਿਵਾਰ ਅੱਗੇ ਆ, ਕਿਸੇ ਨੇ ਮੂੰਹ ਨਹੀਂ ਲਾਉਣਾ ਜੀ, ਕਿਸੇ ਨੇ ਇਹਨਾਂ ਦਾ ਸਾਥ ਦੇਣਾ।
ਹੂੰ ਪਰ ਹੁਣ ਤਾਂ ਢੀਂਡਸਾ ਪਰਿਵਾਰ ਦੀ ਵਾਪਸੀ ਹੋ ਗਈ ਆ, ਜਿਹੜੇ ਦੁੱਸੇ ਸੀਗੇ ਉਹ ਵਾਪਸੀਆਂ ਕਰ ਰਹੇ ਆ, ਕਹਿੰਦੇ ਪੰਥ ਬਚਾਉਣਾਗਾ।
ਉਹਨਾਂ ਨੂੰ ਪੁੱਛੋ ਪੰਥ ਉਜਾੜਿਆ ਕਿਹਨੇ?
ਹੂੰ
ਪੰਜਾਬ ਕਹਿੰਦਾ ਪੰਜਾਬ ਬਚਾਓ ਯਾਤਰਾ, ਪੰਜਾਬ ਉਜਾੜਿਆ ਕਿਹਨੇ? ਢੀਂਡਸਾ ਸਾਹਿਬ ਨੂੰ ਪੁੱਛਣ ਵਾਲੀ ਗੱਲ ਆ, ਜੇ ਇਸ ਕਾਰਨ ਕਰਕੇ ਤੂੰ ਛੱਡੀ ਸੀ ਪਾਰਟੀ, ਉਹ ਕਾਰਨ ਸਫਲ ਹੋ ਗਿਆ।
ਹੁਣ ਲੱਗਦਾ ਜੇ ਬਾਦਲ ਪਰਿਵਾਰ ਪਾਸੇ ਹੋ ਜੇ ਅਕਾਲੀ ਦਲ ਤੋਂ, ਸ਼੍ਰੋਮਣੀ ਕਮੇਟੀ ਤੋਂ, ਤਾਂ ਦੁਬਾਰੇ ਕੌਮ ਦਾ ਸੁਧਾਰ ਉਹ ਹੋ ਸਕਦਾ?
ਜੇ ਇਹ ਅੱਜ ਵੀ ਪਰਿਵਾਰ ਪਰੇ ਹੋ ਜਾਏ, ਅੱਜ ਵੀ ਅਕਾਲੀ ਦਲ ਸਰਵਾਈ ਕਰ ਸਕਦਾ, ਪਰ ਇਹਨਾਂ ਨੇ ਹਟਣਾ।
ਹੂੰ ਹੂੰ
ਇਹ ਅੱਜ ਵੀ ਖੁੱਲੇ ਰੂਪ ਤੇ ਮਾਫੀ ਮੰਗ ਕੇ ਪਰਿਵਾਰ ਬੈਠ ਜਵੇ ਚੁੱਪ ਕਰਕੇ, ਨਹੀਂ ਤੇ ਲੋਕਾਂ ਨੇ ਲਵਾ।
ਮਾਫੀ ਤਾਂ ਉਹਨਾਂ ਨੇ ਮੰਗੀ akal takhat ਸਾਹਿਬ ਤੇ ਜਾ ਕੇ, ਗਲਤੀਆਂ ਹੋਈਆਂ ਕਹਿੰਦੇ, ਜੇ ਮਾਫ ਕਰ ਦਿਓ।
ਉਹਨੂੰ ਪੁੱਛੋ ਕੀ ਗਲਤੀ ਹੋਈ, ਪਹਿਲਾਂ ਗਲਤੀ ਦੱਸੇ। ਉਹ ਦੱਸੇ ਵੀ ਅਸੀਂ ਗੋਲੀ ਦਾ ਹੁਕਮ ਦਿੱਤਾ, ਉਹ ਦੱਸੇ ਵੀ ਅਸੀਂ ਪੋਸ਼ਾਕ ਪਹਿਨਾਈ ਆ, ਮੈਨੂੰ ਮਾਫ ਕਰੋ। ਉਹ ਗੰਦੇ ਇਨਸਾਨ ਨੇ, ਸੌਦਾ ਸਾਹਿਬ ਨੇ ਤਾਂ ਮਾਫੀ ਮੰਗੀ ਨਹੀਂ ਲਿਖੀ, ਉਹ ਲਿਖੀ ਕਹਿੰਦੇ ਆ, ਉਹ ਸਾਰੀ ਦੱਸੇ ਲੋਕਾਂ ਨੂੰ। ਜਿਹੜਾ ਗੁੰਮਰਾਹ ਕਰਦੇ ਨੇ ਲੋਕਾਂ ਨੂੰ ਪਤਾ ਤਾਂ ਲੱਗੇ ਖੂਨ 'ਚ ਕੀ ਚੀਜ਼ ਆ, ਵੀ ਜਿਹੜਾ ਉਹਦਾ ਪੁੱਤਰ, ਉਹਦੀ ਨੂੰਹ, ਉਹਦੀ ਧੀ, ਉਹਦੀ ਘਰ ਵਾਲੀ, ਉਹਦਾ ਜਵਾਈ ਉਹੀ ਲੀਡਰ ਬਣ ਸਕਦੇ, ਬਾਕੀ ਦਰੀਆਂ ਵਿਛਾਉਣ ਨੂੰ ਰੱਖੇ।
ਹੂੰ
ਸ਼ਹਿਨਸ਼ਾਹੀ ਕੌਮ, ਦੁਨੀਆ ਨੂੰ ਰਾਜ ਦਿਵਾਉਣ ਵਾਲੀ ਕੌਮ, ਦੁਨੀਆ ਨੂੰ ਨਿਆਂ ਦਿਵਾਉਣ ਵਾਲੀ ਕੌਮ ਅੱਜ ਸੜਕਾਂ ਦੇ ਏਦਾਂ ਹੱਥ ਅੱਡੀ ਬੈਠੀ। ਸਾਡਾ ਸਾਰਾ ਸਿਸਟਮ ਤਹਿਸ ਨਹਿਸ ਕਰਤਾ। ਸਾਡੀ ਸਾਡੀ ਹੈਲਥ ਪੱਖੋਂ ਕਿੰਨੀ ਇਹ ਧਰਤੀ ਵਧੀਆ ਸੀ, ਉਪਜਾਊ ਧਰਤੀ, ਉਹ ਨਸ਼ੇੜੀ ਕਰਤੀ ਇਹ ਹਰੇ ਇਨਕਲਾਬ ਨੇ। ਇਹਨੇ ਤਾਂ ਸਾਡਾ ਬਰਬਾਦੀ ਕਰਤੀ ਪੂਰੀ ਤਰ੍ਹਾਂ। ਇਹਦੇ ਵਿੱਚ ਕੋਈ ਵੀ ਸਰਕਾਰ, ਜਿੰਨੀਆਂ ਹੁਣ ਤੱਕ ਸਰਕਾਰਾਂ ਆਈਆਂ, ਜਿੰਨੀਆਂ ਪਾਰਟੀਆਂ ਆਈਆਂ, ਉਹਨਾਂ ਨੇ ਭਾਈ ਭਤੀਜਾਵਾਦ, ਪਰਿਵਾਰਵਾਦ ਤੋਂ ਬਾਹਰ ਉੱਠਿਆ ਨਹੀਂ। ਉਹ ਹਰ ਇੱਕ ਲੀਡਰ ਚਾਹੁੰਦਾ ਮੇਰਾ ਅਗਾਂਹ ਬੱਚਾ ਹੋਵੇ। ਮੈਂ ਤਾਂ ਹੈਰਾਨ ਆ, ਉਹ ਖੂਨ 'ਚ ਕੀ ਚੀਜ਼ ਆ ਵੀ ਜਿਹੜਾ ਉਹਦਾ ਪੁੱਤਰ, ਉਹਦੀ ਨੂੰਹ, ਉਹਦੀ ਧੀ, ਉਹਦੀ ਘਰ ਵਾਲੀ, ਉਹਦਾ ਜਵਾਈ ਉਹੀ ਲੀਡਰ ਬਣ ਸਕਦੇ, ਬਾਕੀ ਦਰੀਆਂ ਵਿਛਾਉਣ ਨੂੰ ਰੱਖੇ ਆ।
ਹੂੰ
ਹੁਣ ਕੋਈ ਸਵਾਲ ਨਹੀਂ ਕਰਦਾ ਆਮ ਆਦਮੀ ਪਾਰਟੀ। ਇਹ ਆਮ ਆਦਮੀ ਪਾਰਟੀ ਇੱਕ ਖਾਸ ਪਾਰਟੀ ਵੀ ਪੰਜ ਬੰਦਿਆਂ ਨੂੰ ਤੁਸੀਂ ਜਿਹੜੇ ਮਿਨਿਸਟਰ ਦੀ ਭੋਗ ਚੁੱਕੇ ਸਤਾ, ਉਹਨਾਂ ਨੂੰ ਤੁਸੀਂ ਐਮਪੀ ਇਲੈਕਸ਼ਨ ਲੜਾਉਂਦੇ ਹੋ, ਦੂਸਰੇ ਦਰੀਆਂ ਵਿਛਾਉਣ ਨੂੰ ਰੱਖੇ।
ਹੂੰ
ਲੋਕ ਰੌਲਾ ਨਹੀਂ ਪਾਉਂਦੇ ਵੀ ਸਾਡੀ ਕਿਉਂ ਨਹੀਂ ਵਾਰੀ ਆਉਂਦੀ, ਸਾਡੇ 'ਚ ਕੀ ਕਮੀ ਹੈ? ਇਹ ਪਹਿਲਾਂ ਇਹ ਕਿੱਥੋਂ ਲੈ ਕੇ ਆਏ ਇਹ ਪੜ੍ਹਾਈ ਐਜੂਕੇਸ਼ਨ, ਇਹ ਕਿੱਥੋਂ ਤਜਰਬਾ ਲੈ ਕੇ ਆਏ ਆ ਜਿਹੜੇ ਅਸੀਂ ਬਣਾਏ ਸੀ? ਠੀਕ ਆ ਜੀ। ਇਹ ਜਿਹੜੀਆਂ ਬਾਨਵੇਂ ਲਾਸ਼ਾਂ ਅਸੀਂ ਬਿਠਾਤੀਆਂ ਅਸੈਂਬਲੀ 'ਚ, ਇਹਨਾਂ ਨੇ ਕੀ ਕੀਤਾ ਪੰਜਾਬ 'ਚ ਹੁੰਦਾ? ਇਹ ਜਿਹੜੇ ਕਹਿੰਦੇ ਚੌਵੀ ਘੰਟੇ ਦੀ ਜੀ ਨਸ਼ਾ ਹੀ ਬੰਦ ਹੋ ਜੂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦੋਖੇ ਨੂੰ ਫੜ ਕੇ ਸਜ਼ਾਵਾਂ ਦਿਆਂਗੇ, ਇਹ ਕੀ ਕੀਤਾ? ਅੱਛਾ, ਬੀਬੀਆਂ ਨਹੀਂ ਪੁੱਛਦੀਆਂ ਵੀ ਸਾਡੇ ਹਜ਼ਾਰ ਹਜ਼ਾਰ ਪੈਨਸ਼ਨ ਜਿਹੜੇ ਲਾਰੇ ਲਾਉਂਦੇ ਸੀ ਉਹ ਕਿੱਥੇ ਗਈ? ਲੋਕ ਪੁੱਛਦੇ ਹੀ ਨਹੀਂ। ਅਸੀਂ ਹੁਣ ਲੋਕਾਂ 'ਚ ਚੇਤਨਤਾ ਲਿਆਵਾਂਗੇ। ਕੌਮੀ ਇਨਸਾਫ ਮੋਰਚਾ ਆਪਣਾ ਅਖਲਾਕੀ ਫਰਜ਼ ਸਮਝਦਾ ਲੋਕਾਂ ਨੂੰ ਜਾਗਰੂਕ ਕਰਨਾ। ਲੋਕੋ, ਤੁਸੀਂ ਲੁੱਟੇ ਗਏ, ਕੁੱਟੇ ਗਏ ਤੇ ਪੱਟੇ ਚੱਲੇ ਹੋ, ਇਸ ਧਰਤੀ ਨੂੰ ਛੱਡ ਕੇ ਧਰਤੀ ਜਾਓ ਨਾ। ਇੱਦਾਂ ਦੀ ਧਰਤੀ, ਇਹ ਜਿਹੜੀ ਗੁਰੂਆਂ ਦੀ, ਸ਼ਹੀਦਾਂ ਦੀ, ਭਗਤਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਛੇ ਰੁੱਤਾਂ ਵਾਲੀ ਧਰਤੀ ਨਹੀਂ ਦੁਨੀਆ ਤੇ ਕਿਤੇ ਵੀ।
ਬਿਲਕੁਲ।
ਇੱਥੇ ਤੁਸੀਂ ਇਸ ਧਰਤੀ ਲਈ ਇਸ ਲੜੋ। ਪੰਜਾਬ ਜਿਹੜਾ ਚਾਲੀ ਪੰਜਾਹ ਸਾਲ ਰੰਗਲਾ ਪੰਜਾਬ ਸੀ, ਉਸ ਪੰਜਾਬ ਦੀ ਆਪਾਂ ਲੜਾਈ ਲੜੀਏ ਤੇ ਇਹ ਲੜਾਈ ਸੈਂਟਰ ਨੇ ਲੜੀ। ਜਿੰਨਾ ਚਿਰ ਆਪਾਂ ਸੈਂਟਰ ਤੇ ਆਸ ਰੱਖੀ ਬੈਠੇ, ਸੈਂਟਰ ਕਦੇ ਨਹੀਂ ਚਾਹੁੰਦਾ, ਕਿਉਂਕਿ ਜਦੀਆਂ ਵੀ ਲੜਾਈਆਂ ਲੜੀਆਂ, ਚਾਹੇ ਮੁਗਲਾਂ ਨਾਲ ਲੜੀਆਂ, ਚਾਹੇ ਅੰਗਰੇਜ਼ਾਂ ਨਾਲ ਲੜੀਆਂ, ਇਹ ਲੜਾਈਆਂ ਪੰਜਾਬੀਆਂ ਨੇ ਹੀ ਲੜੀਆਂ, ਮੋਹਰੇ ਹੋ ਕੇ ਕੁਰਬਾਨੀਆਂ ਕੀਤੀਆਂ, ਮੁਲਕ ਆਜ਼ਾਦ ਕਰਾਇਆ।
ਬਿਲਕੁਲ।
ਤੇ ਇਸ ਕਰਕੇ ਉਹ ਕਦੇ ਨਹੀਂ ਚਾਹੁੰਦੇ। ਹੁਣ ਤਿੰਨ ਕਾਨੂੰਨਾਂ ਬਾਰੇ ਵੀ ਤੁਸੀਂ ਸੁਣੇ, ਪਤਾ ਤੁਹਾਨੂੰ ਪੰਜਾਬੀਆਂ ਨੇ ਕਿੰਨੀ ਲੜਾਈ, ਕਦੇ ਨਹੀਂ ਸੈਂਟਰ ਸਰਕਾਰ ਚਾਹੁੰਦੀ ਜਿਹੜਾ ਪੰਜਾਬ ਪ੍ਰਫੁੱਲਤ ਹੋਏ। ਇੱਕ ਮੈਂ ਤੁਹਾਡੇ ਮਾਧਿਅਮ ਕਹਿਣਾ ਚਾਹੁੰਦਾ ਸਾਰੇ ਸਿੱਖਾਂ ਨੂੰ, ਜਿਹੜੀ ਲੜਾਈ ਹੈ ਚਾਹੇ ਉਹ ਸ਼ਬਦੀ ਹੈ ਤੇ ਚਾਹੇ ਉਹ ਹੈਗੀ ਹੈ ਹਥਿਆਰਬੰਦ, ਸਵੈ ਮਾਣ ਤੇ ਅਣਖ ਤੋਂ ਬਿਨਾਂ ਜਿੱਤੀ ਨਹੀਂ ਜਾ ਸਕਦੀ।
ਜੀ ਹੂੰ
ਬੰਦਾ ਸਿੰਘ ਬਹਾਦਰ ਪਾਸ ਕੀ ਸੀ? ਕੋਈ ਫੌਜ ਸੀਗੀ?
ਜੀ।
ਕੋਈ ਹਥਿਆਰ ਸੀ? ਜੰਗ ਲਈ ਚਾਹੀਦੇ ਹਥਿਆਰ, ਫੌਜ, ਪੈਸਾ। ਉਹਨਾਂ ਪਾਸ ਤੇ ਨਹੀਂ ਸੀ, ਕੋਈ ਚੀਜ਼ ਨਹੀਂ ਸੀ। ਉਹਨਾਂ ਪਾਸ ਸੀ ਸਵੈ ਮਾਣ ਤੇ ਅਣਖ, ਅਣਖ ਨਾ ਜੀਣਾ। ਤੀਜਾ ਸੀ ਗੁਰੂ ਦਾ ਥਾਪਣਾ। ਉਹਨਾਂ ਨੇ ਦੇਖੋ ਕਿੱਡੀ ਉਹ ਕਿੱਡੀ ਤਕੜੀ ਤਾਕਤ ਸੀ ਸਰਹੰਦ ਦੀ, ਤਹਿਸ ਨਹਿਸ ਕਰਤੀ, ਤਹਿਸ ਨਹਿਸ ਕੀਤੀ। ਫਿਰ ਐਡਾ ਇਨਕਲਾਬੀ ਬੰਦਾ, ਇੰਨਾ ਤਿਆਗੀ ਬੰਦਾ ਸ਼ਾਇਦ ਦੁਨੀਆ ਤੇ ਨਹੀਂ ਕੋਈ ਹੋਣਾ। ਆਪਣੀ ਉਸ ਰਾਜਗੱਦੀ ਤੇ ਬੈਠਾ ਨਹੀਂ, ਨਹੀਂ ਤਾਂ ਰਾਜਾ ਹੁੰਦਾ ਉਹਦਾ ਰਾਜਗੱਦੀ ਦੇ ਸਿਖਾਸਨ ਤੇ ਬੜੀ ਸੁੰਦਰ ਸੋਨਿਆਂ ਦੀ ਬਣੀ ਉਹਨੇ ਕੁਰਸੀ ਬਣਾਉਣੀ, ਉਹਨੇ ਬਾਦ ਸਿੰਘ ਨੂੰ ਬਣਾ ਦਿੱਤਾ ਗਵਰਨਰ। ਜਿਹੜੇ ਐਸਸੀ ਭਾਈਚਾਰਾ ਸੀ, ਸਾਡੇ ਐਸਸੀ ਭਾਈਚਾਰੇ ਨੂੰ ਸੋਚਣਾ ਚਾਹੀਦਾ, ਉਹਨੇ ਵਜ਼ੀਰੀਆਂ ਦਿੱਤੀਆਂ, ਉਹਨੇ ਵੱਡੀਆਂ ਪੋਸਟਾਂ ਦਿੱਤੀਆਂ। ਜਿਹੜੇ ਅੱਜ ਵਾਹੀ ਦੇ ਅੱਜ ਵੀ ਜੱਟ ਸ਼੍ਰੇਣੀ ਜਾਂ ਕਿਸਾਨ ਸ਼੍ਰੇਣੀ ਬਣੀ ਫਿਰਦੀ ਆ, ਜਿਹੜੀ ਕੋਈ ਬੰਦਾ ਸਿੰਘ ਬਹਾਦਰ ਬਾਰੇ ਗੱਲ ਨਹੀਂ ਕਰਦੇ, ਉਸ ਬੰਦਾ ਸਿੰਘ ਬਹਾਦਰ ਨੇ ਕਿਹਾ ਜ਼ਮੀਨ ਦੇ ਜਿਹੜੇ ਮਾਲਕ ਆ ਵਾਹੀਕਾਰ ਆ, ਜ਼ਗੀਰਦਾਰੀ ਖਤਮ ਕੀਤੀ। ਸਤਾਰਾਂ ਸੌ ਉਣਾਨਵੇਂ ਦਾ ਇਨਕਲਾਬ ਪੜ੍ਹਾਇਆ ਜਾਂਦਾ ਫਰਾਂਸ 'ਚ, ਜ਼ਗੀਰਦਾਰੀ ਖਤਮ ਹੋਈ ਦਾ।
ਅੱਛਾ।
ਪਰ ਫਰਾਂਸ ਦਾ ਇਨਕਲਾਬ ਪੜ੍ਹਾਇਆ ਜਾਂਦਾ ਸਤਾਰਾਂ ਸੌ ਉਣਾਨਵੇਂ, ਸਤਾਰਾਂ ਸੌ ਦਸ ਵਿੱਚ ਬੰਦਾ ਸਿੰਘ ਬਹਾਦਰ ਦਾ ਇਨਕਲਾਬ ਹੀ ਨਹੀਂ ਪੜਾਇਆ ਜਾਂਦਾ ਵੀ ਵਾਹੀਕਾਰੀ ਤੇ ਵਾਹੀਕਾਰੋਂ ਜ਼ਮੀਨ ਤਾਂ ਬੰਦਾ ਸਿੰਘ ਬਹਾਦਰ ਨੇ ਦਿੱਤੀ ਹੈ। ਇਦਾਂ ਦਾ ਰਾਜਾ ਕਿਹੜਾ ਹੋਇਆ ਜਿਹਨੇ ਆਪਣੇ ਨਾਂ ਦਾ ਸਿੱਕਾ ਹੀ ਨਹੀਂ ਚਲਾਇਆ? ਉਹ ਬੰਦਾ ਸਿੰਘ ਬਹਾਦਰ। ਅਸੀਂ ਦੱਸ ਨਹੀਂ ਸਕੇ, ਅਸੀਂ ਹੋਰ ਨਹੀਂ ਦੱਸ ਸਕੇ। ਸਾਡੀ ਕਮਜ਼ੋਰੀ ਕਿ ਨਾਈਟਿੰਗੇਲ ਇਟਾਲੀਅਨ ਹੋਈ ਜਿਹਦੇ ਨਾਂ ਤੇ ਰੈੱਡ ਕਰਾਸ ਆ, ਉਹ ਤਕਰੀਬਨ ਸੱਤਰ ਸਾਲ ਬਾਅਦ ਹੋਈ ਆ ਭਾਈ ਕਨਈਆ ਜੀ। ਉਹਨੇ ਤਾਂ ਆਪਣੀ ਫੌਜ ਦੇ ਜ਼ਖਮੀਆਂ ਨੂੰ ਉਹਨੇ ਮੱਲਮ ਪੱਟੀ ਕੀਤੀ ਜੰਗ ਜਾ ਕੇ। ਭਾਈ ਕਨਈਆ ਜੀ ਨੇ ਆਪਣਿਆਂ ਨੂੰ ਹੀ ਨਹੀਂ, ਉਹਨਾਂ ਨੇ ਦੁਸ਼ਮਣਾਂ ਨੂੰ ਮੱਲ੍ਹਮ ਪੱਟੀ ਵੀ ਕੀਤੀ, ਪਾਣੀ ਵੀ ਪਿਲਾਇਆ। ਉਹਦੇ ਉਹਦਾ ਉਹਦਾ ਅਸੀਂ ਨਾਂ ਨਹੀਂ ਦੱਸ ਸਕੇ। ਸਾਡੀ ਲੀਡਰਸ਼ਿਪ ਦੀ ਕਮਜ਼ੋਰੀ, ਸਾਡੇ ਸਿਸਟਮ ਦੀ ਕਮਜ਼ੋਰੀ, ਅਸੀਂ ਸਮੇਂ ਦੇ ਹਾਣੀ ਉਹ ਪ੍ਰਚਾਰਕ ਤਿਆਰ ਨਹੀਂ ਕੀਤੇ। ਅਸੀਂ ਪੈਂਤੀ ਤੀਹ ਸਾਲ ਤੋਂ ਇੱਕੋ ਪਰਿਵਾਰ ਦੇ ਕਬਜ਼ੇ ਥੱਲੇ ਸਾਡਾ ਸਾਰਾ ਸਿਸਟਮ ਆ ਗਿਆ, ਜਿਨ੍ਹਾਂ ਨੇ ਤਹਿਸ ਨਹਿਸ ਕਰਤਾ। ਕਈ ਵਾਰੀ ਬਹੁਤ ਦੁੱਖ ਲੱਗਦਾ ਜਦੋਂ ਮੈਂ ਕਹਿੰਦਾ ਵਾਂ ਇਹਨਾਂ ਨੇ ਇਹਨਾਂ ਨੇ ਮੱਸੇ ਰੰਗੜ ਨੂੰ ਵੀ ਮਾਤ ਪਾਤਾ। ਮੱਸੇ ਰੰਗੜ ਦਾ ਕੱਦ ਵੀ ਇਹਨਾਂ ਤੋਂ ਛੋਟਾ ਲੱਗਦਾ, ਫਿਰ ਬੜਾ ਦੁੱਖ ਲੱਗਦਾ ਇਹਨੂੰ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਉਸ ਸਮੇਂ ਉਹਨੇ ਮੱਸੇ ਰੰਗੜ ਨੇ ਬਹੁਤ ਗਲਤ ਕੀਤਾ, ਨੌਨ ਸੈਕਸੀ, ਉਹਨੂੰ ਪਤਾ ਨਹੀਂ ਸੀ ਕੁਛ। ਉਹਨੇ ਕੰਜਰੀਆਂ ਰਚਾਈਆਂ, ਉਹਨੇ ਬੁਰੇ ਕੰਮ ਕੀਤੇ, ਸਿੰਘਾਂ ਨੂੰ ਸਜ਼ਾ ਦਿੱਤੀ। ਉਹ ਦੋ ਚਾਰ ਦਿਨ ਦਾ ਕੰਮ ਉਹਨੇ ਕੀਤਾ, ਪਾਪ ਕੀਤਾ, ਅਪਰਾਧ ਕੀਤਾ, ਉਹਨੂੰ ਸਜ਼ਾ ਦਿੱਤੀ। ਇਹਨਾਂ ਨੇ ਜੋ ਨੁਕਸਾਨ ਕੀਤਾ, ਅੱਜ ਸਾਡੇ akal takhat ਸਾਹਿਬ ਦਾ jathedar ਦੀ ਕੋਈ ਨਹੀਂ ਸੁਣਦਾ। ਇਹਨਾਂ ਨੇ ਸਿਧਾਂਤਕ ਪੱਖੋਂ ਖਰਾਬ ਕੀਤਾ ਸਾਰਾ ਸਿਸਟਮ। ਅੱਜ ਕੋਈ ਜਦੋਂ ਕਿਸੇ akal takhat ਸਾਹਿਬ ਦਾ jathedar ਐਲਾਨ ਕਰਦਾ ਸੀ, ਦੇਸ਼ਾਂ ਵਿਦੇਸ਼ਾਂ ਵਿੱਚ ਧੁੰਮ ਪੈ ਜਾਂਦੀ, ਖੜਕਾ ਦੜਕਾ ਹੋ ਜਾਂਦੀ, jathedar ਨੇ ਆਹ ਗੱਲ ਕਹੀ, ਆਦੇਸ਼ ਦਿੱਤਾ, ਹੁਕਮਨਾਮਾ ਜਾਰੀ ਕੀਤਾ, ਜਾਂ sgpc ਦਾ ਪ੍ਰਧਾਨ ਜੋ ਗੱਲ ਕਹਿੰਦਾ ਦੁਨੀਆ ਸੁਣਦੀ ਸੀ, ਜਾ ਕੇ ਰਾਸ਼ਟਰਪਤੀ ਤੱਕ, ਪ੍ਰਾਈਮ ਮਿਨਿਸਟਰ ਤੱਕ ਸੁਣਵਾਈ ਹੁੰਦੀ ਸੀ। ਅੱਜ ਉਹਨਾਂ ਨੂੰ ਡੀਸੀ ਟਾਈਮ ਨਹੀਂ ਦਿੰਦਾ ਅੰਮ੍ਰਿਤਸਰ ਦਾ। ਕਾਰਨ ਕੀ ਹੈ? ਉਹ ਸਾਰਾ ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਕੀਤਾ। ਉਹਨਾਂ ਨੇ ਸਾਰਾ ਸਿਸਟਮ ਸਾਡਾ ਤਹਿਸ ਨਹਿਸ ਕਰਤਾ। ਅੱਜ ਸਾਨੂੰ ਆ ਜਿਹੜੇ ਅਸੀਂ ਮੰਗਤੇ ਬਣੇ ਬੈਠੇ ਹਾਂ, ਸ਼ਹਿਨਸ਼ਾਹੀ ਕੌਮ, ਦੁਨੀਆ ਨੂੰ ਰਾਜ ਦਿਵਾਉਣ ਵਾਲੀ ਕੌਮ, ਦੁਨੀਆ ਨੂੰ ਨਿਆਂ ਦਿਵਾਉਣ ਵਾਲੀ ਕੌਮ ਅੱਜ ਸੜਕਾਂ ਦੇ ਏਦਾਂ ਹੱਥ ਅੱਡੀ ਬੈਠੀ। ਚਾਹੇ ਉਹ ਦਸਤਾਰ ਦਾ ਮਸਲਾ ਹੋਵੇ, ਫਰਾਂਸ ਦਾ ਹੋਵੇ, ਹੋਰਾਂ ਮੁਲਕਾਂ ਵਿੱਚ ਪ੍ਰੋਬਲਮ ਕਈ ਕਦੀ ਫਰਾਂਸ 'ਚ ਨਹੀਂ ਪਈ, ਇਟਲੀ ਵਿੱਚ ਵੀ ਪੈ ਚੁੱਕੀ ਉਹ ਹੋਵੇ, ਚਾਹੇ ਸਾਡੇ ਬੰਦੀ ਸਿੰਘ ਦੀ ਰਿਹਾਈ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ, ਅਸੀਂ ਉਹਦੇ ਲਈ ਕਾਨੂੰਨ ਨਹੀਂ ਬਣਾ ਸਕੇ। ਇਹ ਹੁਣ ਬੰਦੀ ਸਿੰਘਾਂ ਦੀ ਅੱਜ ਅੱਜ ਵੀ ਗੱਲ ਕਰਦੇ, ਜਿਹੜਾ ਗੱਲ ਕਰੂ ਜੀ ਅਸੀਂ ਉਹਦਾ ਸਵਾਗਤ ਕਰਦੇ ਹਾਂ, ਪਰ ਕਿਹੜੇ ਮੂੰਹ ਨਾਲ ਕਰਦਾ ਅਕਾਲੀ ਦਲ? ਮੈਨੂੰ ਇਹ ਨਹੀਂ ਸਮਝ ਲੱਗੀ ਵੀ ਉਹ ਪਰਿਵਾਰ ਕਿਹੜੇ ਮੂੰਹ ਨਾਲ ਕਰਦਾ। ਇਹਨਾਂ ਨੇ ਤਾਂ ਰੋਕਿਆ, ਇਹ ਤਾਂ ਕਹਿੰਦੇ ਰਹੇ ਵੀ ਇਹ ਰਿਹਾ ਨਹੀਂ ਹੋਣੇ ਚਾਹੀਦੇ, ਇਹਨੂੰ ਪੰਜਾਬ ਸ਼ਿਫਟ ਨਾ ਕਰੋ, ਸਾਡਾ ਬਹੁਤ ਨੁਕਸਾਨ ਕਰੂ, ਇਹ ਅੱਤਵਾਦੀ ਨੇ, ਇਹ ਕਾਤਲ ਨੇ, ਵੱਖਵਾਦੀ ਨੇ, ਇਹ ਲਿਖ ਕੇ ਦਿੰਦੇ ਰਹੇ। ਕਿਹੜੇ ਮੂੰਹ ਨਾਲ ਕਹਿੰਦੇ? ਕਿਹੜੇ ਮੂੰਹ ਨਾਲ ਪਾਰਲੀਮੈਂਟ 'ਚ ਕਹਿੰਦੇ? ਇਹ ਕਿਹੜੇ ਮੂੰਹ ਨਾਲ ਹਿਤੈਸ਼ੀ ਬਣਦੇ ਸਿੱਖਾਂ ਦੇ? ਇਹਨਾਂ ਨੂੰ ਇਹ ਹਾਸ਼ੀਏ ਤੇ ਕਿਉਂ ਗਏ? ਹਜੇ ਤੱਕ ਨਹੀਂ ਇਹਨੂੰ ਸਮਝ। ਇਹ ਖੁੱਲੇ ਰੂਪ 'ਚ ਪਹਿਲਾਂ ਪਬਲਿਕ ਕਹਿ ਰਹੇ ਸੀ ਆਹ ਗਲਤੀਆਂ ਕੀਤੀਆਂ। ਜਿਹੜੀ ਅਕਾਲੀ ਦਲ ਕੋਈ ਮਾੜਾ ਨਹੀਂ, ਅਕਾਲੀ ਦਲ ਬਹੁਤ ਹੀ ਕੁਰਬਾਨੀਆਂ ਨਾਲ ਪੰਥਕ ਕਮੇਟੀ, ਪੰਥਕ ਸੋਚ ਵਾਲਾ ਬਣਿਆ ਸੀ, ਇਹਨਾਂ ਨੇ ਉਹਦਾ ਤਹਿਸ ਨਹਿਸ ਕਰਤਾ। ਅਕਾਲੀ ਦਲ ਦੀ ਕਿਸੇ ਕਮੀ ਨਹੀਂ, ਬਹੁਤ ਕੁਰਬਾਨੀਆਂ ਵਾਲੀ ਪਾਰਟੀ ਹੈ, sgpc ਬਹੁਤ ਕੁਰਬਾਨੀਆਂ ਬਣੀ, ਇਹਨਾਂ ਨੇ ਉਹਦਾ ਸਿਸਟਮ ਇੰਨਾ ਖਰਾਬ ਕਰ ਦਿੱਤਾ, ਅੱਜ ਲੋਕ ਇਹਨਾਂ ਤੇ ਵਿਸ਼ਵਾਸ ਨਹੀਂ।
ਤੁਹਾਨੂੰ ਲੱਗਦਾ ਜੇ ਬਾਦਲ ਪਰਿਵਾਰ ਪਾਸੇ ਹੋ ਜੇ ਅਕਾਲੀ ਦਲ ਤੋਂ, ਸ਼੍ਰੋਮਣੀ ਕਮੇਟੀ ਤੋਂ, ਤਾਂ ਦੁਬਾਰੇ ਕੌਮ ਦਾ ਸੁਧਾਰ ਉਹ ਹੋ ਸਕਦਾ?
ਬਿਲਕੁਲ ਅਕਾਲੀ ਦਲ ਤੋਂ ਬਿਨਾਂ, ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਭਵਿੱਖ ਹੀ ਨਹੀਂ।
ਹੂੰ
ਇੱਕੋ ਇੱਕ ਪਾਰਟੀ ਹੈ, ਇੱਕੋ ਇੱਕ ਸੋਚ ਵਾਲੀ ਪਾਰਟੀ ਹੈ, ਪੰਥਕ ਸੋਚ, ਪੰਜਾਬ ਪ੍ਰਸਤ। ਜਿੰਨਾ ਚਿਰ ਪਰਿਵਾਰ ਅੱਗੇ ਆ, ਕਿਸੇ ਨੇ ਮੂੰਹ ਨਹੀਂ ਲਾਉਣਾ ਜੀ, ਕਿਸੇ ਨੇ ਇਹਨਾਂ ਦਾ ਸਾਥ ਦੇਣਾ।
ਹੂੰ ਪਰ ਹੁਣ ਤਾਂ ਢੀਂਡਸਾ ਪਰਿਵਾਰ ਦੀ ਵਾਪਸੀ ਹੋ ਗਈ ਆ, ਜਿਹੜੇ ਦੁੱਸੇ ਸੀਗੇ ਉਹ ਵਾਪਸੀਆਂ ਕਰ ਰਹੇ ਆ, ਕਹਿੰਦੇ ਪੰਥ ਬਚਾਉਣਾਗਾ, ਅਸੀਂ ਨਾਲ ਖੜੇ ਆ।
ਉਹਨਾਂ ਨੂੰ ਪੁੱਛੋ ਪੰਥ ਉਜਾੜਿਆ ਕਿਹਨੇ?
ਹੂੰ
ਪੰਜਾਬ ਕਹਿੰਦਾ ਪੰਜਾਬ ਬਚਾਓ ਜਾਂਦਾ, ਪੰਜਾਬ ਉਜਾੜਿਆ ਕਿਹਨੇ?
ਹੂੰ
ਇਹਨਾਂ ਨੇ ਉਜਾੜਿਆ ਕਿ ਕਿਸੇ ਹੋਰ ਨੇ ਉਜਾੜਿਆ? ਇਹ ਬੱਚੇ ਜਿਹੜੇ ਜਾਂਦੇ ਬਾਹਰ ਜਾ ਰਹੇ, ਸਾਰਾ ਕੁਝ ਅਸੀਂ ਭੱਜ ਰਹੇ, ਕਿਹਦਾ ਕਰਕੇ ਛੱਡ ਲਏ? ਇਹਨਾਂ ਨੇ ਕਿਉਂ ਨਹੀਂ ਲੜਾਈ ਲੜੀ? ਇਹਨਾਂ ਨੇ ਚੰਡੀਗੜ੍ਹ ਲਈ ਇਹਨਾਂ ਨੇ ਮੁੱਦਾ ਕਿਉਂ ਛੱਡਿਆ?
ਹੂੰ
ਇਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਕਿਉਂ ਛੱਡਿਆ? ਢੀਂਡਸਾ ਸਾਹਿਬ ਨੂੰ ਪੁੱਛਣ ਵਾਲੀ ਗੱਲ ਆ ਵੀ ਹੁਣ ਤੇਰੀਆਂ ਗਾਂਹ ਜਾਣ ਦੀਆਂ ਤਿਆਰੀਆਂ, ਮਤਲਬ ਉਮਰ ਦੇ ਹਿਸਾਬ ਨਾਲ, ਉੱਦਾਂ ਤਾਂ ਰੱਬ ਕਰੇ ਉਹਨੂੰ ਲੰਮੀ ਉਮਰ ਭੋਗੇ, ਉਮਰ ਦੇ ਹਿਸਾਬ ਨਾਲ ਉਹਨੂੰ ਪੁੱਛਿਆ ਵੀ ਜਿਹੜੇ ਜੇ ਇਸ ਜੇ ਇਸ ਕਾਰਨ ਕਰਕੇ ਤੂੰ ਛੱਡੀ ਸੀ ਪਾਰਟੀ, ਉਹ ਕਾਰਨ ਸਫਲ ਹੋ ਗਿਆ?
ਹੂੰ ਹੂੰ
ਤੂੰ ਕਿਹਾ ਸੀ ਵੀ ਇਹ ਸੁਖਬੀਰ ਬਾਦਲ ਜਿੰਨਾ ਚਿਰ ਆ ਤੇ ਮੈਂ ਨਹੀਂ, ਤੇ ਹੁਣ ਸੁਖਬੀਰ ਬਾਦਲ ਤਾਂ ਉਹੀ ਪ੍ਰਧਾਨ ਆ, ਕਿਉਂ ਨਹੀਂ ਗੱਲ ਕੀਤੀ?
ਹੂੰ ਹੂੰ
ਜੇ ਇਹ ਅੱਜ ਵੀ ਪਰਿਵਾਰ ਪਰੇ ਹੋ ਜਾਏ, ਅੱਜ ਵੀ ਅਕਾਲੀ ਦਲ ਸਰਵਾਈ ਕਰ ਸਕਦਾ, ਪਿੰਡਾਂ ਦੇ ਵਿੱਚ ਲੋਕ ਖੜ ਸਕਦੇ ਆ, ਪੰਜਾਬ ਦਾ ਭਲਾ ਹੋ ਸਕਦਾ, ਪਰ ਇਹਨਾਂ ਨੇ ਹਟਣਾ ਨਹੀਂ।
ਹੂੰ ਹੂੰ ਜੀ।
ਇਹ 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 ਅੱਜ ਵੀ ਖੁੱਲੇ ਰੂਪ ਤੇ ਮਾਫੀ ਮੰਗ ਕੇ ਪਰਿਵਾਰ ਬੈਠ ਜਵੇ ਚੁੱਪ ਕਰਕੇ, ਨਹੀਂ ਤੇ ਲੋਕਾਂ ਨੇ ਲੜਨਾ।
ਮਾਫੀ ਤਾਂ ਉਹਨਾਂ ਨੇ ਮੰਗੀ akal takhat ਸਾਹਿਬ ਤੇ ਜਾ ਕੇ, ਗਲਤੀਆਂ ਹੋਈਆਂ, ਕਹਿੰਦੇ ਜੇ ਮਾਫ ਕਰ ਦਿਓ।
ਉਹਨੂੰ ਪੁੱਛੋ ਕੀ ਗਲਤੀ ਹੋਈ, ਪਹਿਲਾਂ ਗਲਤੀ ਦੱਸੇ, ਗਲਤੀ ਹੋਊਗੀ ਏਦਾਂ ਮਾਫੀ ਮੰਗੀ ਜਾਂਦੀ ਹੈ?
ਤੁਸੀਂ ਉਹਨੂੰ ਮਾਫੀ ਨਹੀਂ ਮੰਨਦੇ ਜਿਹੜੀ ਉਹਨਾਂ ਨੇ akal takhat ਸਾਹਿਬ ਤੇ ਮਾਫੀ ਆਪਦੀ ਮੰਗੀ, ਤੁਸੀਂ ਉਹਨੂੰ ਮਾਫੀ ਨਹੀਂ ਮੰਗਦੇ?
ਇਹ ਇਹ ਕਾਹਦੀ ਮਾਫੀ? ਪਹਿਲਾਂ ਦੱਸੇ ਵੀ ਕਾਹਦੋਂ ਮਾਫੀ, ਕੀ ਕੀ ਕੀਤਾ ਤੂੰ? ਪਹਿਲਾਂ ਤਾਂ ਮਾਫੀ ਮੰਗੇ ਨਾ ਵੀ ਗਲਤੀ ਕੀਤੀ ਕੀ ਹੈ।
ਹੂੰ
ਉਹ ਦੱਸੇ ਵੀ ਅਸੀਂ ਗੋਲੀ ਦਾ ਹੁਕਮ ਦਿੱਤਾ ਸੀ, ਉਹ ਦੱਸੇ ਵੀ ਅਸੀਂ ਪੋਸ਼ਾਕ ਪਹਿਨਾਈ ਹੈ, ਮੈਨੂੰ ਮਾਫ ਕਰੋ। ਉਹ ਦੱਸੇ ਵੀ ਨੱਬੇ ਲੱਖ ਦੇ ਮੈਂ ਇਸ਼ਤਿਹਾਰ ਲਾਏ, ਉਹਨੂੰ ਪੁੱਛੋ।
ਬੋਲ ਕਹਿੰਦੇ ਸਾਤੋਂ ਗਲਤੀ ਹੋਈ, ਅਸੀਂ ਉਦੋਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਨਹੀਂ ਦਵਾ ਸਕੇ।
ਨਹੀਂ ਨਹੀਂ, ਉਹਨੂੰ ਪੁੱਛੋ ਵੀ ਜਿਹੜੀ ਪੋਸ਼ਾਕ ਪਹਿਨਾਈ ਆ ਤੁਸੀਂ ਬਣਾਈ, ਉਹ ਕਿਹਦੇ ਦੇ? ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ, ਜਿਹੜੇ ਤੁਸੀਂ ਪੰਜ ਸਿੰਘ ਸਾਹਿਬਾਂ ਨੂੰ ਚੰਡੀਗੜ੍ਹ ਸੱਦ ਕੇ ਉਹਨੇ ਉਹ ਗੰਦੇ ਇਨਸਾਨ ਨੇ ਸੌਦਾ ਸਾਧ ਨੇ ਤਾਂ ਮਾਫੀ ਮੰਗੀ ਨਹੀਂ ਲਿਖੀ, ਉਹ ਲਿਖੀ ਕਹਿੰਦੇ ਆ, ਉਹ ਸਾਰੀ ਦੱਸੇ ਲੋਕਾਂ ਨੂੰ, ਜਿਹੜਾ ਗੁੰਮਰਾਹ ਕਰਦੇ ਨੇ ਲੋਕਾਂ ਨੂੰ ਪਤਾ ਤਾਂ ਲੱਗੇ, ਫੇਰ ਸੱਚੇ ਦਿਲੋਂ ਮਾਫੀ ਹੋਊਗੀ।
ਹੂੰ
ਫੇਰ ਵੀ ਇਹ ਫੇਰ ਇਹਨੂੰ ਪੁੱਛੇ ਵੀ ਇਹ ਇਹ ਤੂੰ ਹੀ ਬਣਨਾ ਵਾ ਪ੍ਰਧਾਨ, ਹੋਰ ਕਿਉਂ ਨਹੀਂ ਬਣ ਸਕਦਾ? ਤੁਹਾਡਾ ਪਰਿਵਾਰ ਹੀ ਆ, ਹੋਰ ਕਿਉਂ ਨਹੀਂ ਬਣ ਸਕਦਾ? ਇਹ ਪਰੇ ਹੋਣ, ਪੰਥ ਦਾ ਭਲਾ ਹੋ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਫਰਾਂਸ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।